ਜਿਹੜੇ ਕਹਿੰਦੇ ਨੇ ਕਿ ਸਾਨੂੰ ਪਰਮਾਤਮਾ ਦੀ ਜੋਤ ਦਾ ਦਰਸ਼ਨ ਹੋਏ, ਹੁਣ ਉਸ ਵੇਲੇ ਅੱਗੇ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਕਾਫੀ ਡਿਟੇਲ ਨਾਲ ਹੋਰ ਪਿੱਛੇ ਲੈਕਚਰਸ 'ਚ, ਬਟ ਮੈਂ ਸ਼ਾਰਟਕਟ 'ਚ ਹੁਣ ਕਰੂੰਗਾ। ਤਾਂ ਇੱਕ ਪਰਮਾਤਮਾ ਦੀ ਜੋਤ ਹੋ ਗਈ ਤੇ ਇੱਕ ਤੁਸੀਂ ਹੋ ਗਏ। ਇੱਕ ਉਹਦੀ ਹਸਤੀ ਹੋ ਗਈ ਤੇ ਇੱਕ ਤੁਹਾਡੀ ਹਸਤੀ ਹੋ ਗਈ। ਜੇ ਉਹਦੀ ਹਸਤੀ ਅੱਗੇ ਕੋਈ ਹਸਤੀ ਹੈ ਤਾਂ ਉਹ ਹਸਤੀ ਉਹਦੀ ਹਸਤੀ ਨਹੀਂ ਹੋ ਸਕਦੀ, ਕਿਉਂਕਿ ਜਿੱਥੇ ਉਹ ਹੋਊਗਾ ਉਹੀ ਹੋਊਗਾ। ਉਹਦੀ ਹਸਤੀ 'ਚ ਕੋਈ ਅਗਾੜੀ ਕੋਈ ਖਲੋ ਨਹੀਂ ਸਕਦਾ। ਜੇ ਕੋਈ ਮਿਟਾ ਦੇ ਖੁਦ ਕੀ ਹਸਤੀ ਆਉਂਦਾ ਨਹੀਂ, ਠੀਕ ਹੈ ਨਾ? ਤਾਂ ਉਹਦੀ ਹਸਤੀ ਅੰਦਰ ਜੇ ਤੁਹਾਡੀ ਹਸਤੀ ਹੈ, ਦੇਖਣ ਵਾਲਾ ਹੈ, ਤਾਂ ਇਹਦਾ ਮਤਲਬ ਜੇ ਦੋ ਨੇ। ਜੇ ਕੁਝ ਸੁਣ ਵੀ ਰਿਹਾ ਹੈ ਨਾਦ, ਇਹ ਪਰਮਾਤਮਾ ਦਾ ਨਾਦ ਆ ਜੀ, ਪਰ ਇੱਕ ਸੁਣਿਆ ਜਾ ਰਿਹਾ ਤੇ ਇੱਕ ਸੁਣਨ ਵਾਲੇ ਨੇ। ਇੱਕ ਉਹਦੀ ਹਸਤੀ ਹੈ, ਇੱਕ ਤੇਰੀ ਹਸਤੀ ਆ। ਤੇ ਜੇ ਹਜੇ ਤੇਰੀ ਹਸਤੀ ਹੈਗੀ ਤੇ ਸਮਝ ਲਾ ਉਹ ਹਸਤੀ ਉਹਦੀ ਹਸਤੀ ਨਹੀਂ ਗੀ ਹਜੇ। ਕਿਉਂਕਿ ਕਾਫਲਾ ਕੋਈ ਮੰਜ਼ਿਲ ਕੀ ਖਬਰ ਕਿਆ ਲਾਏ, ਕਾਫਲਾ ਜੋ ਵੀ ਗਿਆ ਨਹੀਂ ਆਇਆ, ਤੇ ਜਿਹੜਾ ਆ ਗਿਆ ਅਜੇ ਗਿਆ ਨਹੀਂਗਾ। ਤਾਂ ਪਹਿਲੀ ਤਾਂ ਗੱਲ ਇਹ ਦੁਬਿਧਾ ਹੈ, ਜੇ ਦਵੈਤ ਆ, ਦੁਰਮਤ ਹੈ, ਇਹ ਦੁਬਿਧਾ ਹੈ, ਦਵੈਤ ਹੈ। ਦੇਖਣ ਜੋ ਦਿਖਾਈ ਜਾ ਰਿਹਾ, ਦੇਖਿਆ ਜਾ ਰਿਹਾ ਹੈ ਨਾ, ਜੋ ਦੇਖਿਆ ਜਾ ਰਿਹਾ ਹੈ ਉਹ ਆ ਰਿਹਾ ਹੈ ਤੇ ਜਾ ਰਿਹਾ ਹੈ। ਤੇ ਜਿਹੜਾ ਆ ਰਿਹਾ ਤੇ ਜਾ ਰਿਹਾ ਹੈ, ਜੋਤ ਪਹਿਲਾਂ ਦਿਖੀ, ਬਾਅਦ ਚ ਨਹੀਂ ਦਿਖੀ, ਪਹਿਲਾਂ ਇੱਕ ਸਮਾਂ ਸੀ ਨਹੀਂ ਦਿਖਦੀ ਸੀ, ਸਮਝ ਗਈ? ਤੇ ਜੋ ਆ ਰਿਹਾ ਤੇ ਜਾ ਰਿਹਾ ਹੈ, ਭਾਵ ਜੋ ਜਨਮ ਲੈ ਰਿਹਾ ਤੇ ਮਰ ਰਿਹਾ ਹੈ, ਜਨਮ ਮਰੇ ਸੋ ਕਾਚੋ ਕਾਚਾ। ਠੀਕ? ਜਿਹੜਾ ਸੁਣ ਰਿਹਾ ਏ, ਪਹਿਲਾਂ ਸੁਣਦਾ ਨਹੀਂ ਸੀ, ਫਿਰ ਨਾਦ ਸੁਣ ਗਿਆ ਜੀ, ਤੇ ਫਿਰ ਨਾਦ ਕਦੀ ਨਹੀਂ ਸੁਣਿਆ। ਹੁਣ ਜੀ ਮੈਨੂੰ ਸੁਣਦਾ ਨਹੀਂਗਾ ਬਾਬਾ ਜੀ, ਅੱਜ ਕੱਲ੍ਹ ਨਾਦ ਨਹੀਂ ਸੁਣਦਾ। ਅੱਗੇ ਬੜਾ ਮਜ਼ਾ ਆਉਂਦਾ ਹੁੰਦਾ ਸੀ, ਬੜੀਆਂ ਅੰਦਰ ਬੈਂਡ ਇਹ ਚੀਜ਼ਾਂ ਸੁਣਦੀਆਂ ਸੀ, ਰੂਹਾਨੀ ਚੀਜ਼ਾਂ। ਅੱਛੀ ਗੱਲ ਆ, ਅਵਸਥਾ ਅੱਛੀ ਆ, ਇਹ ਮਨ ਦੀ ਸਥਿਤੀ ਦੀ ਨਿਸ਼ਾਨੀ ਆ। ਜੋਤ ਦਿਖਣੀ ਉਹ ਕੀ ਹੈ? ਤੁਹਾਡੇ ਚੱਕਰਾਂ ਦੇ ਵਿੱਚ ਵੱਖ-ਵੱਖ ਰੰਗ ਨੇ, ਉਹ ਦਿਖ ਰਹੇ ਨੇ ਤੁਹਾਨੂੰ। ਉਹ ਤੁਹਾਡੇ ਅੰਦਰ ਜਿਹੜੇ ਪੰਜ ਪ੍ਰਾਣ ਨੇ, ਉਹਨਾਂ ਦੀ ਸਟੇਬਲਾਈਜੇਸ਼ਨ ਜਿਹੜੀ ਹੈ ਨਾ, ਉਹਦਾ ਕਾਰਨ ਹੈ, ਉਹ ਰੱਬ ਨਹੀਂ ਹਨ। ਜਿਹੜਾ ਅੰਦਰ ਨਾਦ ਸੁਣ ਰਹੇ ਹਨ, ਉਹ ਰੱਬ ਦਾ ਨਾਦ ਨਹੀਂਗਾ, ਉਹ ਤੁਹਾਡੇ ਅੰਦਰ ਜਿਹੜੇ ਵਿੰਡਸ ਬੈਲੈਂਸ ਹੋਏ ਨੇ ਉਹਦਾ ਨਾਦ ਆ, ਇੱਕ ਵੱਖਰਾ ਵਿਸ਼ਾ ਹੈ। ਹੁਣ ਜੋ ਦੇਖਿਆ ਜਾ ਰਿਹਾ ਹੈ ਉਹ ਰੱਬ ਨਹੀਂ ਗਾ, ਜੋ ਜਾਣਿਆ ਜਾ ਰਿਹਾ ਹੈ ਉਹ ਰੱਬ ਨਹੀਂ ਗਾ, ਕਿਉਂਕਿ ਜਿਹੜਾ ਜਾਣਿਆ ਜਾ ਰਿਹਾ ਏ ਉਹ ਤੁਹਾਡੇ ਅਧੀਨ ਏ। ਜੋ ਖਿਆਲੋਂ ਮੇਂ ਆ ਗਿਆ, ਹੁਣ ਤੁਸੀਂ ਖਿਆਲ ਜੇ, ਇਹ ਤੋਂ ਇਨਕਾਰ ਨਹੀਂ ਕਰ ਸਕਦੇ, ਹਰ ਵਿਅਕਤੀ ਇੱਕ ਖਿਆਲ ਹੈ। ਮੇਰੀ ਹਸਤੀ ਇੱਕ ਖਿਆਲ, ਮੇਰੀ ਹਸਤੀ ਇੱਕ ਖਿਆਲ, ਮੈਂ ਦੇਖ ਰਹਾ ਹੂੰ ਦੁਨੀਆ ਆਪਣੇ ਖਿਆਲੋਂ ਮੇਂ। ਕੋਈ ਹੈ ਵਿਅਕਤੀ ਖਿਆਲਾਂ ਤੋਂ ਬਾਹਰ ਦੁਨੀਆ ਦੇਖ ਸਕੇ? ਨਹੀਂ। ਤੇ ਜਿਹੜੀ ਜੋਤ ਦਿਖੀ, ਕਿੱਥੇ ਦਿਖੀ? ਖਿਆਲ 'ਚ ਦਿਖੀ। ਤੇ ਜੋ ਖਿਆਲੋਂ ਮੇਂ ਆ ਗਿਆ, ਖੁਦਾ ਕਿਆ ਹੁਆ? ਜਿਹੜਾ ਤੇਰੇ ਖਿਆਲ 'ਚ ਆ ਗਿਆ, ਉਹ ਰੱਬ ਨਹੀਂ ਹੋ ਸਕਦਾ।
ਕਿਉਂਕਿ ਮਨ ਦੇ ਅਧੀਨ ਬ੍ਰਹਮ ਨਹੀਂ ਆ ਸਕਦਾ। ਮਨ ਮਾਰਿਆ ਤੋ ਹਰ ਜਾਣਿਆ, ਮਨ ਮਾਰੇ ਬਿਨ ਭਗਤ ਨਾ ਹੋਈ। ਤੋ ਜਿੱਥੇ ਹੈ ਜਿਹੜਾ ਕਹੇ ਵੀ ਦੇਖਿਆ, ਸਮਝੋ ਹਜੇ ਦੇਖਿਆ ਨਹੀਂ। ਜਿੰਨੇ ਕਿਹਾ ਸੁਣਿਆ, ਹਜੇ ਸੁਣਿਆ ਨਹੀਂ। ਜਿਹੜਾ ਹੁਣ ਦੋ ਆ, ਜਿਹੜਾ ਦੇਖ ਰਿਹਾ ਹੈ ਉਹ ਬ੍ਰਹਮ ਨਹੀਂ, ਜਿਹੜਾ ਦੇਖ ਰਿਹਾ ਹੈ ਉਹ ਬ੍ਰਹਮ ਹੈ। ਜੋ ਜਾਣਿਆ ਜਾ ਰਿਹਾ ਉਹ ਬ੍ਰਹਮ ਨਹੀਂ, ਜੋ ਜਾਣ ਰਿਹਾ ਹੈ ਉਹ ਬ੍ਰਹਮ ਹੈ। ਥਾਪਿਆ ਨਾ ਜਾਏ, ਇਹ ਥਾਪਿਆ ਹੋਇਆ ਨਾ, ਜੋਤ ਥਾਪੀ ਹੋਈ ਆ, ਬਣਾਈ ਹੋਈ ਆ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਬਣਾਈ ਹੋਈ ਆ, ਮਨ ਦੇ ਵਿਚਾਰਾਂ 'ਚ ਬਣਾਈ ਹੋਈ ਆ, ਕਿਉਂਕਿ ਆਉਂਦੀ ਆ ਤੇ ਜਾਂਦੀ ਆ। ਤੇ ਮਰ ਆਪੇ ਆਪ, ਤੇਰੇ ਆਪੇ 'ਚ ਇੱਕ ਆਪਾ ਹੈ ਜਿਹੜਾ ਇਹਨੂੰ ਜਾਣ ਰਿਹਾ ਹੈ, ਨਿਰੰਜਨ ਸੋਏ। ਉਹ ਜਿਹੜਾ ਦੇਖ ਰਿਹਾ ਸੀ, ਆਖਣ ਵੇਖਣ ਸਾਹਿਬ ਤੇ ਹੋਏ। ਜਿਹੜਾ ਦੇਖ ਰਿਹਾ ਉਹ ਬ੍ਰਹਮ ਨਹੀਂ, ਜੋ ਦੇਖ ਰਿਹਾ ਉਹ ਬ੍ਰਹਮ ਹੈ। ਜਿਹੜਾ ਜਾਣਿਆ ਜਾ ਰਿਹਾ ਉਹ ਬ੍ਰਹਮ ਨਹੀਂ, ਕਿਉਂਕਿ ਜਾਣਿਆ ਨਹੀਂ ਜਾ ਸਕਦਾ। ਜਿਹੜਾ ਜਾਣ ਰਿਹਾ ਉਹ ਬ੍ਰਹਮ ਹੈ, ਬ੍ਰਹਮ ਸੁਣਿਆ ਨਹੀਂ ਜਾ ਸਕਦਾ। ਜਿਹੜਾ ਸੁਣ ਰਿਹਾ ਉਹ ਬ੍ਰਹਮ ਹੈ। ਕਿਉਂਕਿ ਆ ਜਿਹੜਾ ਜਾਣਨ ਵਾਲਾ ਹੈ ਨਾ ਤੇਰੇ ਅੰਦਰ, ਜਾਣਨ ਵਾਲਾ, ਹੁਣ ਸੁਣਿਓ ਇਸ ਗੱਲ ਨੂੰ, ਇਹ ਜਾਗਰਤ ਨੂੰ ਵੀ ਜਾਣਦਾ, ਰਾਤ ਸੁਪਨਾ ਉਹਨੂੰ ਵੀ ਜਾਣਦਾ, ਹਮੇਸ਼ਾ ਜਾਣ ਰਿਹਾ। ਜਦੋਂ ਤੂੰ ਨਹੀਂ ਵੀ ਜਾਣਦਾ, ਇਹ ਉਹ ਜਾਣਦਾ ਹੈ ਕਿ ਤੂੰ ਨਹੀਂ ਜਾਣ ਰਿਹਾ। ਇਹ ਜਾਣਨ ਵਾਲਾ ਜਿਹੜਾ ਹੈ ਨਾ, ਇਹ ਨਾ ਆ ਰਿਹਾ ਤੇ ਨਾ ਤੇ ਇਹ ਆਏ। ਹੁਣ ਜਾਣਨ ਵਾਲਾ ਨਾ ਆ ਰਿਹਾ ਤੇ ਨਾ, ਔਰ ਇਹ ਤਨ ਨੂੰ ਵੀ ਜਾਣ ਰਿਹਾ ਹੈ। ਜੋਤ ਨੂੰ ਤੇ ਚਲੋ ਵੱਖਰੀ ਗੱਲ ਆ, ਇਹ ਤਨ ਨੂੰ ਵੀ ਜਾਣ ਰਿਹਾ ਹੈ, ਇਹ ਮਨ ਨੂੰ ਵੀ ਜਾਣ ਰਿਹਾ ਹੈ, ਵਿਚਾਰਾਂ ਨੂੰ ਵੀ ਜਾਣ ਰਿਹਾ ਹੈ, ਦੁੱਖ ਨੂੰ ਵੀ ਜਾਣ ਰਿਹਾ ਹੈ, ਸੁੱਖ ਨੂੰ ਵੀ ਜਾਣ ਰਿਹਾ ਹੈ, ਸੰਸਾਰ ਨੂੰ ਵੀ ਜਾਣ ਰਿਹਾ ਹੈ, ਸੁਪਨਿਆਂ ਨੂੰ ਵੀ ਜਾਣ ਰਿਹਾ ਹੈ। ਇਹ ਸਾਰੇ ਆ ਤੇ ਜਾ ਰਹੇ ਆ, ਜਾਣਨ ਵਾਲਾ ਨਾ ਆ ਰਿਹਾ ਤੇ ਨਾ ਤੇ ਮਰ ਗਏ। ਜਾਣਨ ਹਾਰ ਪ੍ਰਭੂ ਪ੍ਰਬੀਨ, ਤੇਰੇ ਅੰਦਰ ਜਾਣਨ ਵਾਲਾ ਰੱਬ ਏ। ਉਹ ਗਵਾਚਾ ਆਪ ਫਿਰੇ ਲੱਭੇ ਰੱਬ ਨੂੰ, ਵਾਂਗ ਮੁਰਗੀਆਂ ਰੂੜੀਆਂ ਫੋਲਦਾ ਏ। ਭਲਾ ਦੇਖਗਾ ਤੇਰੇ ਵਿੱਚ ਕੌਣ ਬੋਲੇ, ਸ਼ਾਇਦ ਉਹੀ ਹੋਵੇ ਜਿਹਨੂੰ ਟੋਲਦਾ ਏ। ਆਖਣ ਵੇਖਣ ਸਭ ਸਾਹਿਬ ਤੇ ਹੋਏ, ਬੁੱਲੇ ਸ਼ਾਹ ਰੱਬ ਤੇਥੋਂ ਵੱਖ ਨਹੀਂ, ਆਪੇ ਆਵਾਜ਼ ਮਾਰੇ ਆਪੇ ਬੋਲਦਾ ਏ। ਮਿੱਟੀ ਦਾ ਕਲਬੂਤ ਬਣਾ ਕੇ ਵਿੱਚ ਵੜ ਬੈਠਾ ਏ ਆਪੇ, ਆਪੇ ਜੰਮਦਾ, ਆਪੇ ਮਰਦਾ, ਆਪੇ ਕਰੇ ਸਿਆਪੇ, ਆਪੇ ਧੀਆਂ ਆਪੇ ਪੁੱਤਰ, ਆਪੇ ਬਣ ਬੈਠਾ ਮਾਪੇ। ਤੇ ਬੁੱਲੇ ਨੂੰ ਜਦ ਮੁਰਸ਼ਿਦ ਮਿਲਿਆ ਫਿਰ ਆਪੇ ਦਾ ਆਪੇ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ। ਤੇਰੇ ਆਪੇ 'ਚ ਇੱਕ ਆਪਾ ਏ ਜੋ ਤੇਰੇ ਇਸ ਬਾਹਰਲੇ ਆਪੇ ਨੂੰ ਹਮੇਸ਼ਾ ਦੇਖ ਰਿਹਾ ਏ। ਨਿਰੰਜਨ, ਇਹ ਨਾ ਆ ਰਿਹਾ ਤੇ ਨਾ ਜਾ ਰਿਹਾ, ਸੋਏ ਤੂੰ ਹੀ ਹੈ। ਤੋ ਜਿਹੜਾ ਦਿਖ ਰਿਹਾ ਹੈ ਉਹ ਅਵਸਥਾ ਹੈ।
ਉਹ ਤੁਹਾਡੇ ਚੱਕਰਾਂ ਦੀ ਸਟੇਬਲਾਈਜੇਸ਼ਨ ਕਰਕੇ ਤੁਹਾਨੂੰ ਪ੍ਰਕਾਸ਼ ਦਿਖ ਰਿਹਾ ਹੈ। ਉਹ ਰੱਬ ਦਾ ਪ੍ਰਕਾਸ਼ ਨਹੀਂਗਾ। ਅਵਸਥਾ ਅੱਛੀ ਆ ਪਰ ਰੱਬ ਨਹੀਂਗਾ। ਪ੍ਰੋਬਲਮ ਆ ਕਿ ਅੱਜ ਕੱਲ ਪੋਡਕਾਸਟਾਂ ਦੇ ਜ਼ਮਾਨੇ ਅੰਦਰ ਹਰ ਵਿਅਕਤੀ ਜੋ ਇਸ ਮਾਰਗ ਦਾ ਪੰਧੀ ਵੀ ਨਹੀਂਗਾ, ਇੱਧਰ ਉੱਧਰ ਕਿਤਾਬਾਂ ਪੜ੍ਹ ਕੇ, ਨਾ ਕਦੀ ਸਾਧਨਾ ਨਾ ਕਦੀ, ਮੈਂ ਹੈਰਾਨ ਹੋ ਜਾਂਦਾ, ਇੱਕ ਰੱਬ ਨੂੰ ਪਾਉਣ ਵਾਲਿਆਂ ਦਾ ਸਵਾਸ ਵੀ ਸ਼ੁੱਧ ਨਹੀਂ, ਰੱਬ ਨੂੰ ਪਾਉਣ ਵਾਲਿਆਂ ਦਾ ਸਵਾਸ ਵੀ ਸਟੇਬਲ ਨਹੀਂ, ਰੱਬ ਨੂੰ ਪਾਉਣ ਵਾਲਿਆਂ ਦੀ ਰੀੜ੍ਹ ਦੀ ਹੱਡੀ ਵੀ ਸਟੇਬਲ ਨਹੀਂ। ਘੱਟੋ ਘੱਟ ਆਹ ਤੇ ਸਟੇਬਲ ਹੋਣਾ ਚਾਹੀਦਾ। ਤਨ ਨੂੰ ਤੇ ਸਾਧ ਕੇ ਫੇਰ ਹੀ, ਜਿਨ ਤਨ ਨੂੰ ਸਾਧਿਆ, ਜਿਨ ਤਨ ਨੂੰ ਸਾਧ ਕੇ ਤੇ ਬ੍ਰਹਮ ਦੀ ਪ੍ਰਾਪਤੀ ਹੋਏਗੀ ਨਾ। ਸਾਧੂ ਸੋ ਜੋ ਸਾਹ ਨੂੰ ਸਾਧੇ, ਸਾਧੂ ਸੋ ਜੋ ਸਾਹ ਨੂੰ ਸਾਧੇ, ਤੇ ਬਿਨ ਸਾਧਿਆਂ ਸਾਧੂ ਕਾਹਦਾ। ਲਾ ਆਸਣ ਕਰੇ ਕਤਲ ਨਫਸ ਦਾ ਹਉਮੈ ਦਾ, ਤੇ ਪਤਾ ਰੱਖੇ ਸਾਹ ਸਾਹ ਦਾ, ਜੋ ਦਮ ਗਾਫਲ ਸੋ ਦਮ ਕਾਫਲ। ਤੇ ਸਾਨੂੰ ਮੁਰਸ਼ਿਦ ਇਹਾ ਪੜ੍ਹਾਇਆ ਹੂ, ਸਾਸ ਸਾਸ ਸਿਮਰੋ ਗੋਬਿੰਦ। ਤੋਂ ਆਉਂਦੇ ਜਾਂਦੇ ਸਾਹ ਦੀ ਸੁੱਧਤਾ ਇੱਕ ਬਾਇਓ, ਕੀ ਹੁੰਦੇ, ਬਾਈ ਪ੍ਰੋਡਕਟ ਆ। ਹਾਂ, ਤੁਹਾਡਾ ਸਰੀਰ ਦੱਸੇਗਾ ਕਿ ਰੱਬ ਦਾ ਅਨੁਭਵ ਹੋਇਆ ਕਿ ਨਹੀਂ ਹੋਇਆ, ਬੋਲਣ ਦੀ ਜ਼ਰੂਰਤ ਨਹੀਂ। ਜਿਨ ਹਰ ਪਾਇਆ ਤਿਨੇ ਛਪਾਇਆ। ਠੀਕ ਹੈ, ਤੁਹਾਡੀਆਂ ਅੱਖਾਂ ਦੱਸਣਗੀਆਂ, ਤੁਹਾਡੀ ਤੋਰ ਦੱਸੇਗੀ। ਤੋ ਪ੍ਰਮਾਤਮਾ ਜਿਹੜਾ ਹੈ ਉਹ ਦਿਖਦਾ ਨਹੀਂ, ਜਿਹੜਾ ਦੇਖਣ ਵਾਲਾ ਉਹੀ ਬ੍ਰਹਮ ਹੈ। ਆਪ ਗਵਾਚਾ ਸੀ, ਰੱਬ ਨਹੀਂ ਸੀ ਗਵਾਚਾ। ਰੱਬ ਤੇ ਇੰਨਾ ਹਾਜ਼ਰ ਨਾਜ਼ਰ, ਮੈਂ ਨਾ ਥਾ ਉਹ ਆਪ ਥੇ ਮਾਲੂਮ ਨਾ ਥਾ। ਤੇਰੀ ਭੁੱਲ ਭੁਲਾਇਆ ਤੈਨੂੰ, ਤੇਰੀ ਭੁੱਲ ਭੁਲਾਇਆ ਤੈਨੂੰ, ਜਰਾ ਖੋਲ ਅੱਖੀਂ ਤੂੰ ਕੋ ਹੈ, ਹਸਤੀ ਛੱਡ ਕੇ ਦੇਖ ਬੁੱਲ੍ਹੇ ਸ਼ਾਹ, ਜਿਹਦਾ ਨਾਮ ਜਪੇ ਤੂੰ ਉਹ ਹੈ। ਮਰਗ ਨੇ ਸੋਈ ਫਿਰ ਕੇ ਤੂੰ ਭਇਆ, ਸੋਈ ਫਿਰ ਕੇ ਤੂੰ ਭਇਆ, ਜਾ ਕੋ ਕਹਿਤਾ ਔਰ। ਜਿਹਨੂੰ ਜੋਤ ਸਮਝੀ ਬੈਠਾ ਸੀ, ਨਾਦ ਸਮਝੀ ਬੈਠਾ ਸੀ, ਉਹ ਸੁਰਤ ਮਿਲੀ ਤੇ ਉਹ ਤੇ ਮੈਂ ਹੀ ਸੀ। ਤੋ ਜਿਹੜਾ ਮੈਂ ਹੈ ਨਾ, ਹਉਮੈ ਦੀ ਮੈਂ ਨਹੀਂ ਗੀ, ਇਹ ਉਹ ਮੈਂ ਆ ਜਿਹੜਾ ਹਉਮੈ ਨੂੰ ਵੀ ਦੇਖ ਰਿਹਾ ਹੈ। ਤੇ ਉਹ ਇੱਕ ਆ ਜਿਹੜਾ ਜਾਣਨਹਾਰ ਪ੍ਰਭੂ ਪ੍ਰਬੀਨ, ਜਿਹੜਾ ਜਾਣਨ ਵਾਲਾ ਹੈ, ਘਟ ਘਟ ਕੇ ਅੰਤਰ ਕੀ ਜਾਣਤ। ਆ ਜਿਹੜਾ ਜਾਣਨ ਵਾਲਾ ਇਹ ਘਟ ਘਟ ਵਿੱਚ ਬੈਠਾ ਤੁਹਾਨੂੰ ਵੀ ਜਾਣ ਰਿਹਾ ਏ ਤੇ ਮੈਨੂੰ ਵੀ ਜਾਣ ਰਿਹਾ। ਇੰਨਾ ਅੰਤਰ ਇਹ ਹੈ ਕਿ ਮੇਰੇ ਅੰਦਰ ਕਿਸੇ ਹੋਰ ਚੀਜ਼ ਨੂੰ ਜਾਣ ਰਿਹਾ, ਤੁਹਾਡੇ ਅੰਦਰ ਕਿਸੇ ਹੋਰ ਚੀਜ਼ ਨੂੰ ਜਾਣ ਰਿਹਾ, ਪਰ ਜਿਹੜਾ ਜਾਣਨ ਵਾਲੀ ਜਿਹੜੀ ਵਸਤੂ ਹੈ ਤੇਰੀ ਤੇ ਮੇਰੀ ਇੱਕ ਆ। ਇਹਨੂੰ ਕਹਿੰਦੇ ਨੇ ਇੱਕ ਓੰਕਾਰ, ਇੱਕੋ ਚੇਤਨਾ। ਇੱਥੇ ਇਹਨੂੰ ਹੋਰ ਤਰ੍ਹਾਂ ਦੇਖ ਰਹੀ ਆ, ਇੱਥੇ ਉਹਨੂੰ ਹੋਰ ਤਰ੍ਹਾਂ ਦੇਖ ਰਹੀ ਆ। ਆਹ ਜਿਹੜੀ ਦੇਖੀ ਜਾ ਰਹੀ ਚੀਜ਼ ਆ ਉਹ ਹੋਰ ਏ ਤੇਰੇ ਵਾਸਤੇ ਤੇ ਮੇਰੇ ਵਾਸਤੇ, ਪਰ ਜਿਹੜਾ ਦੇਖਣ ਵਾਲਾ ਦੋਵਾਂ 'ਚ ਇੱਕ ਆ।
ਜੇ ਇਹਨੂੰ ਕਹਿੰਦੇ ਨੇ ਵਿਦਿਆ, ਇਹ ਆ ਵਿਦਿਆ, ਵਿਦਿਆ ਵਿਚਾਰੀ। ਇਹਨੂੰ ਛੱਡ ਕੇ ਹਰ ਚੀਜ਼ ਅਵਿਦਿਆ ਏ। ਇਹ ਵਿਦਿਆ ਏ। ਗਿਆਨ ਇੱਕੋ ਹੀ ਆ, ਆਪਣੇ ਆਪ ਨੂੰ ਜਾਣਨਾ, ਮੈਂ ਕੌਣ ਆ। ਸੁਣੋ ਰੇ, ਬਾਣੀ ਚ ਕਹਿੰਦੇ ਮਹਾਰਾਜ, ਸੁਣੋ ਰੇ ਤੂੰ ਕੌਣ ਆ, ਗਿਆਨ ਆ। ਸੁਣੋ ਰੇ ਤੂੰ ਕੌਣ, ਕਹਾਂ ਤੇ ਆਇਓ। ਆ ਜਿਹੜਾ ਜਾਣਨਾ ਆਪ ਪਛਾਣੈ ਤਾਂ ਸ਼ਉ ਜਾਣੈ ਔਰ ਕੈਸੀ ਚਤੁਰਾਈ, ਬਾਕੀ ਸਾਰੀ ਚਤੁਰਾਈ। ਅੱਗੇ ਨੇ ਸੌ ਨਦਰ ਕਰ ਦੇਖੈ, ਸੌ ਉਹ ਦੇਖਣ ਵਾਲਾ ਏ, ਸ਼ਾਹ ਤੇ ਤੇਰੇ 'ਚ ਬੈਠਾ ਦੇਖ ਰਿਹਾ ਏ, ਉਹ ਜੋਤ ਨੂੰ ਵੀ ਦੇਖ ਰਿਹਾ ਏ। ਸਿੰਪਲ ਕਿੰਨੀ ਸਿੱਧੀ ਸਿੱਧੀ ਗੱਲ ਕੀਤੀ ਮਹਾਰਾਜ। ਸੌ ਨਦਰ ਕਰ ਦੇਖਿਆ, ਤੇਰੀ ਨਦਰ ਦੇ ਵਿੱਚ ਵੇਖ ਬਹਿ ਕੇ ਵੇਖ ਰਿਹਾ ਏ। ਸੌ ਨਦਰ ਕਰ ਦੇਖੈ, ਤੋ ਜਿਹੜਾ ਸਾਖੀ ਭਾਵ ਆ, ਜਿਹੜਾ ਦੇਖ ਰਿਹਾ ਏ, ਨਾ ਕਿ ਜੋ ਦੇਖ ਰਿਹਾ ਏ, ਨਾ ਕਿ ਜੋ ਦੇਖ ਰਿਹਾ, ਜੋ ਦੇਖ ਰਿਹਾ ਸੌ ਨਦਰ ਕਰ ਦੇਖੈ, ਜਿਹੜਾ ਨਦਰ ਦੇ ਵਿੱਚ ਬਹਿ ਕੇ ਦੇਖ ਰਿਹਾ ਏ ਉਹ ਸ਼ੌ ਏ। ਤੇ ਉਹ ਕਿੱਥੇ ਆ? ਇਸ ਵੇਲੇ ਵੀ ਆ। ਇਹ ਬ੍ਰਹਮ ਏ, ਇਹ ਬ੍ਰਹਮ ਏ, ਇਹਦੇ ਵਿੱਚ ਹੀ ਤਨ ਆ। ਰਾਤ ਇਹਦੇ ਵਿੱਚ ਹੀ ਸੁਪਨਾ ਉਤਪੰਨ ਹੁੰਦਾ ਹੈ ਨਾ, ਰਾਤ ਇਹਦੇ ਚ ਸੂਰਜ ਤੇ ਚੰਦਰਮਾ ਦਿਖਦਾ ਹੈ ਨਾ। ਤੇ ਹੁਣ ਜੇ ਮੈਂ ਕਹਾਂ ਆਹ ਸੂਰਜ ਕਿੱਥੇ ਦਿਖ ਰਿਹਾ, ਇਹ ਵੀ ਮੇਰੇ 'ਚ ਹੀ ਦਿਖ ਰਿਹਾ ਨਾ। ਜੇ ਮੈਂ ਨਾ ਹੋਵਾਂ ਮੈਨੂੰ ਇਹ ਦਿਖੇਗਾ ਨਹੀਂ। ਤੋ ਸੂਰਜ ਦਾ ਜਿਹੜਾ ਪ੍ਰਕਾਸ਼ ਆ ਕਿੱਥੋਂ ਆਇਆ? ਇਸ ਚੇਤਨਾ ਤੋਂ ਆਇਆ। ਜਿਸ ਚੇਤਨਾ ਨੇ ਇਹਨੂੰ ਚੇਤਨ ਕੀਤਾ, ਇਸੇ ਚੇਤਨਾ ਨੇ ਸੂਰਜ, ਹਵਾ ਇਤਿਆਦਿ ਨੂੰ ਚੇਤਨ ਕੀਤਾ। ਇਹਨੂੰ ਕਹਿੰਦੇ ਨੇ ਆਪ ਸਤ ਕੀਆ ਸਭ ਸਤ, ਤੇਰੇ ਆਪੇ ਦੀ ਸੱਤਾ ਨੇ ਸਾਰਾ ਕੁਝ ਸੱਤ ਕੀਤਾ। ਤੇ ਸੁਪਨਾ ਜਿਹੜਾ ਲੈਣ ਵਾਲਾ ਸੀ ਉਹਦੀ ਸੱਤਾ ਨੇ ਸੁਪਨੇ ਨੂੰ ਸੱਤਾ ਦਿੱਤੀ। ਜੇ ਸੁਪਨੇ ਵਾਲਾ ਹੀ ਨਹੀਂ ਸੀ ਤੇ ਸੁਪਨਾ ਦੀ ਸੱਤਾ ਨਹੀਂ ਹੋ ਸਕਦੀ। ਤੇ ਸੁਪਨੇ 'ਚ ਜਿਹੜਾ ਸੱਚ ਭਾਖਿਆ ਕਿੱਥੋਂ ਆਇਆ? ਤੇਰੇ ਚੋਂ ਆਇਆ। ਆਪ ਸੱਤ, ਤੇਰੀ ਆਪੇ ਦੀ ਸੱਤਾ ਨੇ ਕੀਆ ਸਭ ਸੱਤ, ਤਿਸ ਪ੍ਰਭ ਤੇ, ਇਹ ਜੋ ਪ੍ਰਭ ਬੈਠਾ ਤੇਰੇ ਅੰਦਰ ਸੱਤਾ ਬੈਠੀ ਆ, ਤਿਸ ਪ੍ਰਭ ਤੇ ਸਗਲੀ ਉਤਪਤ, ਸਾਰਾ ਕੁਝ ਇਹਦੇ ਤੋਂ ਪ੍ਰਗਟ ਹੋਇਆ। ਤੋ ਆ ਜਿਹੜਾ ਬਾਹਰਲਾ ਜਿਹੜਾ ਬ੍ਰਹਮੰਡ ਤੈਨੂੰ ਦਿਖ ਰਿਹਾ, ਫਰਦੈਸਟ ਸਟਾਰ ਜਿਹੜਾ ਤੈਨੂੰ ਦਿਖ ਰਿਹਾ, ਬਾਹਰ ਨਹੀਂਗਾ, ਉਹ ਅੰਦਰ ਏ। ਹੁਣ ਰਾਤ ਸੁਪਨੇ 'ਚ ਤੈਨੂੰ ਜਿਹੜਾ ਸਟਾਰ, ਕੋਈ ਚੰਦਰਮਾ, ਸੂਰਜ ਦਿਖਿਆ, ਬਾਹਰ ਹੀ ਦਿਖਿਆ ਨਾ, ਪਰ ਜਦੋਂ ਜਾਗਿਆ ਤੇ ਕੀ ਪਾਇਆ? ਇਹ ਤੇ ਮੇਰੇ ਅਧੀਨ ਸੀ ਹੈਨਾ, ਉਹ ਤੇ ਮੈਂ ਹੀ ਸੀ, ਪਰ ਜਦੋਂ ਜਾਗੇ। ਪਰ ਇਸੇ ਤਰ੍ਹਾਂ ਜਦੋਂ ਆਪਾਂ ਅੰਦਰੂਨੀ ਤੌਰ ਤੇ ਜਾਗ ਜਾਂਦੇ ਹਾਂ ਕਿ ਅੰਤਰ ਤੇ ਬਾਹਰ ਦਾ ਕੋਈ ਅੰਤਰ ਨਹੀਂਗਾ। ਜੋ ਬ੍ਰਹਮੰਡ ਹੈ ਇਹਦੇ ਮਤਲਬ ਆਹ ਵਾ, ਇਹਦੇ ਅਰਥ ਵੀ ਆਪਾਂ ਗਲਤ ਕੀਤੇ ਹੋਏ ਨਾ, ਕਰਦੇ ਨੇ ਜੋ ਬ੍ਰਹਮੰਡ ਹੈ ਸੋਈ ਪਿੰਡ ਹੈ। ਵੀ ਜਿਸ ਤਰ੍ਹਾਂ ਹੁਣ ਉੱਥੇ ਇੱਕ ਸੂਰਜ ਵਾ, ਕਿ ਇੱਥੇ ਧਰਤੀ ਤੇ ਕੋਈ ਇੱਥੇ ਸੂਰਜ ਬਣਾਈ ਬੈਠਾ ਹੈ ਨਾ, ਵੇਖਿਆ ਤੇ ਕੋਈ ਚੰਦਰਮਾ ਇੱਥੇ ਹੈ, ਇੱਥੇ ਧਰਮਸ਼ਾਲਾ, ਇੱਥੇ ਧਰਮਰਾਜ ਬੈਠਾ ਵਾ ਇੱਥੇ, ਹੈ ਨਾ, ਉਹ ਉਹਦਾ ਕਰੋਸਪੋਂਡਿੰਗ ਪੁਆਇੰਟ ਸਮਝਣ ਡਏ ਆ।
ਜੀ।
ਬਟ ਅੰਤਰ ਤੋਂ ਬਿਨਾਂ ਕੁਝ ਹੈ ਹੀ ਨਹੀਂਗਾ। ਇਸ ਅੰਤਰ ਤੋਂ ਬਣਿਆ ਮੰਤਰ।
ਅੰਤਰਗਤ, ਅੰਤਰ ਦੀ ਗਤੀ, ਅੰਤਰ ਤੋਂ ਬਣਿਆ ਮੰਤਰ। ਇਹ ਜੋ ਤੇਰੀ ਅੰਤਰ ਭਾਵ ਜਿਹਦੇ ਚ ਸਾਰਾ ਕੁਝ ਹੈ, ਉਹਦੇ ਚ ਪਹਿਲਾਂ ਉਤਪੰਨ ਕੀਤਾ ਮਨ ਨੇ ਮੰਤਰ, ਅੰਤਰ ਤੋਂ ਬਣਿਆ ਮੰਤਰ। ਆ ਸਾਰਾ ਕੁਝ ਅੰਤਰ ਹੀ ਆ। ਹੁਣ ਮੈਂ ਦੁਬਾਰਾ ਰਿਪੀਟ ਕਰਦਾ, ਉਹ ਜਿਹੜਾ ਸੂਰਜ ਦਿਖਿਆ ਕਿੱਥੇ ਦਿਖਿਆ? ਅੰਦਰ ਹੀ ਦਿਖਿਆ ਨਾ। ਜੇ ਅੰਦਰ ਆ ਹੈ ਨਹੀਂਗਾ, ਹੈ ਨਾ, ਜੇ ਤੁਸੀਂ ਇਸ ਵੇਲੇ ਇੱਥੇ ਹੋਵੋਗੇ ਨਹੀਂ, ਸੂਰਜ ਹੈ ਨਹੀਂਗਾ। ਤੋ ਤੇਰੀ ਸੱਤਾ ਨੇ ਸੂਰਜ ਨੂੰ ਸੱਤਾ ਦਿੱਤੀ ਤੇ ਤੇਰੇ ਪ੍ਰਕਾਸ਼ ਨੇ ਸੂਰਜ ਨੂੰ ਪ੍ਰਕਾਸ਼ ਕੀਤਾ। ਇਹਨੂੰ ਕਹਿੰਦੇ ਨੇ ਅਨੁਭਵ ਪ੍ਰਕਾਸ਼। ਅਨੁਭਵ ਮੈਨੇ ਅਨੁ ਮੈਨੇ ਸਭ ਤੋਂ ਕਲੋਸੈਸਟ, ਭਾਵ ਮੈਨੇ ਐਕਸਪੀਰੀਅੰਸਡ, ਜਿਹੜਾ ਸਭ ਤੋਂ ਨਿੱਜੀ ਐਕਸਪੀਰੀਅੰਸ ਆ, ਇਹਨੂੰ ਸਮਝਿਓ ਹੁਣ, ਸਭ ਤੋਂ ਨਿੱਜੀ ਐਕਸਪੀਰੀਅੰਸ ਉਹ ਕੀ ਹੈ? ਤੇਰੇ ਅਹਮ, ਤੇਰੇ ਹੋਣ ਦਾ ਐਕਸਪੀਰੀਅੰਸ। ਤੂੰ ਹੋਏਗਾ ਤੇ ਦੂਜਾ ਐਕਸਪੀਰੀਅੰਸ ਆਊਗਾ, ਜੇ ਤੂੰ ਹੀ ਨਹੀਂ ਹੋਊਗਾ ਤੇ ਤਨ ਦਾ ਐਕਸਪੀਰੀਅੰਸ ਨਹੀਂ ਹੋਊਗਾ, ਮਨ ਦਾ ਐਕਸਪੀਰੀਅੰਸ ਹੋਏਗਾ ਨਾ, ਸੰਸਾਰ ਦਾ ਐਕਸਪੀਰੀਅੰਸ ਨਹੀਂ ਹੋਊਗਾ। ਸੋ ਸਭ ਤੋਂ ਪਹਿਲਾਂ ਤੈਨੂੰ ਤੇਰੇ ਅਹਮ ਦਾ ਅਨੁਭਵ ਹੋਏਗਾ। I am, ਮੈਂ ਹਾਂ, ਹੂੰ, ਹੂ, ਸੂਫੀ ਕਹਿੰਦੇ ਨੇ ਹੂ, ਅੱਲਾ ਹੂ, ਜਿਹੜਾ ਮੇਰੇ ਅੰਦਰ ਹੂ ਹੈ ਉਹ ਅੱਲਾ ਹੈ। ਉਹ ਆ ਤੇ ਲਾ, ਆ ਮੈਨੇ ਆਉਂਦਾ ਤੇ ਲਾ ਮੈਨੇ ਜਾਂਦਾ, ਆ ਮੈਨੇ ਕ੍ਰੀਏਸ਼ਨ, ਲਾ ਮੈਨੇ ਡਿਸਟਰਕਸ਼ਨ। ਉਹ ਜੋ ਆ ਤੇ ਜਾ ਰਿਹਾ ਉਹ ਮੇਰੀ ਹੂੰ ਦੇ ਵਿੱਚ ਹੈ। ਹਰ ਚੀਜ਼ ਨੂੰ ਐਕਸਪੀਰੀਅੰਸ ਫੇਰ ਕਰੋਗੇ, ਪਹਿਲਾਂ ਤੁਹਾਨੂੰ ਨਿੱਜ ਦਾ ਐਕਸਪੀਰੀਅੰਸ ਹੋਣਾ ਪੈਣਾ, ਠੀਕ ਹੈ ਨਾ? ਉਹ ਹੈ ਅਹਮ। ਔਰ ਇਹ ਜਿਹੜਾ ਹੈ ਅਹਮ ਅਨੁਭਵ ਪ੍ਰਕਾਸ਼, ਤੇ ਪ੍ਰਕਾਸ਼ ਦਾ ਮਤਲਬ ਇੱਥੇ ਇਹ ਨਹੀਂ ਹੈ, ਕਿਉਂਕਿ ਇਹ ਉਸ ਚੀਜ਼ ਦੀਆਂ ਗੱਲਾਂ, ਉਸ ਵਿਵਸਥਾ ਦੀਆਂ, ਉਸ ਡਿਮੈਂਸ਼ਨ ਦੀਆਂ ਗੱਲਾਂ ਨੇ ਕਿ ਇਸ ਡਿਮੈਂਸ਼ਨ ਚੋਂ ਵਰਣਨ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਆਪਾਂ ਇਸ ਡਿਮੈਂਸ਼ਨ ਵਾਲੇ ਅੱਖਰ ਲੈ ਕੇ ਉਹਦਾ ਵਰਣਨ ਕਰਨ ਦੀ ਕੋਸ਼ਿਸ਼ ਕੀਤੀ ਆ, ਸਮਝ ਆ ਗਈ? ਤੋ ਇੱਥੇ ਪ੍ਰਕਾਸ਼ ਦਾ ਆਪਾਂ ਇਹ ਨਹੀਂ ਮਤਲਬ ਕਿ ਜਿਵੇਂ ਕਿ ਟਿਊਬ ਦੀ ਆਪਾਂ ਕਰਨੇ ਪ੍ਰਕਾਸ਼, ਹੁਣ ਇੱਥੇ ਅਰਥ ਗਲਤ ਕਰ ਜਾਂਦੇ ਸਾਰੇ। ਉਹ ਕਿਉਂ ਪ੍ਰਕਾਸ਼ ਆਪਾਂ ਕਿਹਨੂੰ ਕਹਿੰਦੇ? ਜੋ ਬਲਬ ਜਦੋਂ ਜਗਾਤਾ ਉਹਨੂੰ ਪ੍ਰਕਾਸ਼ ਕਿਹਾ ਨਾ ਆਪਾਂ, ਜਾਂ ਜੋਤ ਲਾਤੀ ਉਹਨੂੰ ਪ੍ਰਕਾਸ਼ ਕਿਹਾ। ਤੇ ਉਹ ਆਪਾਂ ਸਮਝਦੇ ਜੇ ਰੱਬ ਪ੍ਰਕਾਸ਼ ਆ ਤੇ ਇਹ ਜਦੋਂ ਆਊਗਾ ਤੇ ਇੱਥੇ ਵੀ ਇੱਕ ਪ੍ਰਕਾਸ਼ ਜਿਸ ਤਰ੍ਹਾਂ ਹੋਊਗਾ। ਪ੍ਰਕਾਸ਼ ਦਾ ਮਤਲਬ ਸਾਡੀ ਸੈਂਸਸ ਵਾਲਾ ਪ੍ਰਕਾਸ਼ ਨਹੀਂਗਾ। ਪ੍ਰਕਾਸ਼ ਦਾ ਮਤਲਬ ਹੁੰਦਾ ਸੱਤਾ, ਸੱਤਾ, ਪ੍ਰਕਾਸ਼। ਇਹਨੂੰ ਸਮਝਣ ਵਾਸਤੇ ਮੰਨ ਲਓ ਵੀ ਇਹ ਟੋਟਲ ਹਨੇਰਾ ਹੈ, ਇੰਨਾ ਹਨੇਰਾ ਹੈ ਕਿ ਤੁਹਾਨੂੰ ਤੁਹਾਡਾ ਤਨ ਵੀ ਨਹੀਂ ਦਿਖ ਰਿਹਾ, ਕੁਝ ਨਹੀਂ ਦਿਖ ਰਿਹਾ, ਟੋਟਲ ਹਨੇਰਾ ਹੈ। ਬਟ ਫਿਰ ਵੀ ਤੁਹਾਨੂੰ ਤੁਹਾਡੇ ਹੋਣ ਦਾ ਅਨੁਭਵ ਹੈ। ਉਹ ਪ੍ਰਕਾਸ਼ ਕਿੱਥੋਂ ਆਇਆ? ਉਹ ਜਿਹੜਾ ਹੋਣ ਦਾ ਅਨੁਭਵ ਆ, ਇੰਨੇ ਹਨੇਰੇ 'ਚ ਵੀ ਅਸੀਂ ਆਪਣੇ ਆਪ ਨੂੰ ਦੇਖ ਪਾ ਰਹੇ ਹਾਂ, ਜਾਣ ਪਾ ਰਹੇ ਹਾਂ। ਸਾਰਾ ਕੁਝ ਮਿਟ ਗਿਆ, ਬਟ ਉਹ ਜਿਹੜਾ ਹੈ ਉਹ ਹਨੇਰੇ ਨੇ ਵੀ ਨਹੀਂ ਮਿਟਾਇਆ।
ਉਹ ਕਿਹੜਾ ਪ੍ਰਕਾਸ਼ ਆ? ਉਹ ਆ ਪ੍ਰਕਾਸ਼, ਅਨੁਭਵ ਪ੍ਰਕਾਸ਼, ਉਹ ਨਿਜ ਸੱਤਾ, ਤੇਰਾ ਨਿੱਜ ਦਾ ਹੋਣਾ, ਜਿਹਨੂੰ ਮਹਾਰਾਜ ਕਹਿੰਦੇ ਜੀ ਜਪ ਜੀ, ਉਹ ਤੇਰੇ ਜੀ ਦਾ ਜਾਪ ਜਿਹੜਾ ਤੇਰੇ ਤੋਂ ਜੁਦਾ ਨਹੀਂ ਕੀਤਾ ਜਾ ਸਕਦਾ। ਉਹ ਕੀ ਹੈ? ਇੱਕ ਓੰਕਾਰ ਸਤਨਾਮ। ਉਹ ਸਾਰਿਆਂ 'ਚ ਰਵਿਆ ਹੋਇਆ ਏ। ਉਹ ਸਤ ਮੈਨੇ ਹੋਂਦ ਨਾ, ਸਤ ਤੋਂ ਮੈਨੇ ਅਨਚੇਂਜਿੰਗ, ਤੋਂ ਨਾਮ ਤੋਂ ਭਾਵ ਹੋਂਦ, ਪ੍ਰੈਜ਼ੈਂਸ, ਉਹ ਅਨਚੇਂਜਿੰਗ ਪ੍ਰੈਜ਼ੈਂਸ। ਸੋ ਅਨੁਭਵ ਪ੍ਰਕਾਸ਼ ਜੋ ਹੈ, ਉਹ ਪ੍ਰਕਾਸ਼ ਆ ਨਹੀਂ ਜਿਹੜਾ ਬੱਤੀਆਂ ਵਾਲਾ ਪ੍ਰਕਾਸ਼ ਆ, ਠੀਕ ਆ? ਇਹ ਪ੍ਰਕਾਸ਼ ਦਾ ਭਾਵ ਆਹ ਵਾਲਾ ਪ੍ਰਕਾਸ਼ ਜਿਹੜਾ ਟੋਟਲ ਹਨੇਰਾ ਹੋਵੇ, ਤੁਹਾਨੂੰ ਆਪਣਾ ਤਨ ਵੀ ਨਹੀਂ ਦਿਖ ਰਿਹਾ, ਤੁਹਾਨੂੰ ਕੁਝ ਨਹੀਂ, ਬਟ ਫਿਰ ਵੀ ਇੱਕ ਹੋਣ ਦਾ ਅਨੁਭਵ ਏ, ਤੁਸੀਂ ਖੁਦ ਨੂੰ ਦੇਖ ਰਹੇ ਜੇ। ਉਹ ਕਿਹੜਾ ਏ ਜੋ ਦੇਖ ਰਿਹਾ ਏ? ਉਹ ਕਿਹੜਾ ਪ੍ਰਕਾਸ਼ ਏ? ਉਹ ਪ੍ਰਕਾਸ਼ ਆ ਨਹੀਂਗਾ, ਉਹ ਜਿਹੜਾ ਪ੍ਰਕਾਸ਼, ਸਮਝ ਆ ਗਈ ਮੈਂ ਕੀ ਕਹਿਣ ਡਿਆ? ਉਹ ਪ੍ਰਕਾਸ਼ ਏ, ਉਹ ਸੱਤਾ। ਤੋ ਅਨੁਭਵ ਪ੍ਰਕਾਸ਼ ਭਾਵ ਕਿ ਤੁਹਾਡਾ ਨਿੱਜ, ਸਭ ਤੋਂ ਨਿੱਜ ਹੋਣਾ ਜਿਹੜਾ ਹੈ, ਉਹ ਹੋਂਦ ਅਨੁਭਵ ਪ੍ਰਕਾਸ਼। ਨੇਤ ਨੇਤ ਬਣ ਤ੍ਰਿਣ ਕਹਿਤ। ਉਹਨੂੰ ਜਾਣਨਾ ਹੈ ਤਾਂ ਆ ਵੀ ਨਹੀਂ, ਆ ਵੀ ਨਹੀਂ, ਆ ਵੀ ਨਹੀਂ, ਆ ਵੀ ਨਹੀਂ, ਨੇਤ ਨੇਤ, ਨਾ ਇਤੀ ਨਾ ਇਤੀ, ਆ ਵੀ ਨਹੀਂ, ਆ ਵੀ ਨਹੀਂ। ਹਾਂ, ਪ੍ਰਕਾਸ਼ ਦਿਖਿਆ ਨਹੀਂ, ਆ ਵੀ ਨਹੀਂ। ਨਾਦ ਸੁਣਿਆ, ਆ ਵੀ ਨਹੀਂ। ਆ ਹੋਇਆ, ਆ ਵੀ ਨਹੀਂ। ਨਾ ਇਤੀ ਨਾ ਇਤੀ, ਇਹਨੂੰ ਕਹਿੰਦੇ ਨੇਤ ਨੇਤ। ਨੇਤ ਨੇਤੀ ਨੇਤੀ ਇਤੀ ਵਾਕਿਅਮ ਏਕਮ ਮਹਾਵਾਕਿਆ। ਸ਼ਾਸਤਰ ਕਹਿੰਦਾ ਇੱਕੋ ਹੀ ਮਹਾਵਾਕ ਆ। ਅਥਾਤੋ ਆਦੇਸ਼ਾਹ, ਰਿਸ਼ੀਆਂ ਕੋਲ ਪਹੁੰਚ ਗਏ, ਮਹਾਰਾਜ ਮੈਨੂੰ ਸਭ ਤੋਂ ਉੱਤਮ ਸੰਦੇਸ਼ ਦਿਓ। ਤੇ ਰਿਸ਼ੀ ਕਹਿੰਦੇ ਨੇ ਅਥਾਥੋ ਆਦੇਸ਼ਾਹ, ਹੁਣ ਮੈਂ ਤੈਨੂੰ ਦੁਨੀਆ ਦਾ ਸਭ ਤੋਂ ਵੱਡਾ ਗਿਆਨ ਦੇਣ ਲੱਗਾ। ਸ਼ਿਸ਼ ਗਿਆ ਰਿਸ਼ੀਆਂ ਕੋਲ, ਮਹਾਰਾਜ ਕਿਰਪਾ ਕਰੋ, ਆਪ ਜੀ ਬ੍ਰਹਮ ਗਿਆਨੀ ਹੋ, ਮੈਨੂੰ ਕੋਈ ਉੱਤਮ ਗਿਆਨ ਦਿਓ। ਅਥਾਥੋ ਆਦੇਸ਼ਾਹ, ਹੁਣ ਇਸ ਵੇਲੇ ਮੈਂ ਤੈਨੂੰ ਦੁਨੀਆ ਦਾ ਸਭ ਤੋਂ ਸ਼੍ਰੇਸ਼ਠ ਗਿਆਨ ਦਊਂਗਾ। ਸ਼ਿਸ਼ ਕਹਿੰਦਾ ਕੀ? ਕਹਿੰਦਾ ਅਥਾਥੋ ਆਦੇਸ਼ਾਹ ਨਾ ਇਤੀ ਨਾ ਇਤੀ, ਆ ਵੀ ਨਹੀਂ, ਆ ਵੀ ਨਹੀਂ। ਨੇਤ ਨੇਤ ਬਨ ਤ੍ਰਿਣ ਕਹਿਤ, ਤਵ ਸਰਬ ਨਾਮ ਕਥੇ ਕਵਨ, ਕਰਮ ਨਾਮ ਵਰਣਤ ਸੁਮਤ। ਮੈਂ ਤੇਰਾ ਕਰਮ ਨਾਮ ਵਰਣਨ ਕਰ ਸਕਦਾ, ਪਰ ਮੈਂ ਜੋ ਪਰਮ ਤਤ ਅਨੁਭਵ ਜੋ ਪ੍ਰਕਾਸ਼ ਹੈ ਉਹਦਾ ਕੋਈ ਵਰਣਨ ਨਹੀਂ ਕਰ ਸਕਦਾ। ਇਤਨਾ ਹੀ ਕੀਤਾ ਜਾ ਸਕਦਾ ਕਿ ਆ ਵੀ ਨਹੀਂ, ਆ ਵੀ ਨਹੀਂ, ਨਾ ਇਤੀ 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 ਨਾ ਇਤੀ, ਇਹ ਵੀ ਨਹੀਂ, ਇਹ ਵੀ ਨਹੀਂ, ਇਹ ਵੀ ਨਹੀਂ। ਜਦੋਂ ਕੁਝ ਵੀ ਨਾ ਰਹਿ ਜਾਵੇ, ਬਸ ਉਹ ਹੈ ਅਨੁਭਵ ਪ੍ਰਕਾਸ਼, ਤੇਰਾ ਨਿੱਜ ਦਾ ਹੋਣਾ, ਤੇਰਾ ਨਿੱਜ ਦਾ ਅਨੁਭਵ, ਉਹ ਹੈ ਪ੍ਰਕਾਸ਼। ਉਹ ਪ੍ਰਕਾਸ਼ ਇਸ ਵੇਲੇ ਵੀ ਆ, ਉਸੇ ਪ੍ਰਕਾਸ਼ ਨੇ ਆ ਪ੍ਰਕਾਸ਼ ਕੀਤਾ ਹੈ। ਅੱਖਾਂ ਬੰਦ ਨੇ ਫਿਰ ਵੀ ਮੈਨੂੰ ਆਪਣਾ ਅਨੁਭਵ ਉਸ ਪ੍ਰਕਾਸ਼ ਨੇ ਉਸ ਨੂੰ ਪ੍ਰਕਾਸ਼ ਕੀਤਾ। ਹਨੇਰਾ ਹੈ ਟੋਟਲ, ਮੈਨੂੰ ਕੁਝ ਨਹੀਂ, ਪਰ ਫਿਰ ਵੀ ਮੈਂ ਆਪਣੇ ਆਪ ਨੂੰ ਜਾਣ ਰਿਹਾ, ਉਹ ਪ੍ਰਕਾਸ਼। ਇਹ ਪ੍ਰਕਾਸ਼ ਬਾਹਰ ਦੀ ਲਾਈਟ ਦਾ ਅਨੁਭਵ ਮੁਹਤਾਜ ਨਹੀਂ, ਸੂਰਜ ਦਾ ਵੀ ਪ੍ਰਕਾਸ਼ ਇੱਥੋਂ ਆਇਆ ਏ।
ਸੂਰਜ ਨੂੰ ਵੀ ਇਹਨੇ ਪ੍ਰਕਾਸ਼ ਕੀਤਾ ਹੈ, ਚੰਦਰਮੇ ਨੂੰ ਵੀ ਇਹਨੂੰ ਪ੍ਰਕਾਸ਼ ਕੀਤਾ। ਸਰਬ ਨੈਣ ਆਪ ਪੇਖਣ ਹਾਰਾ, ਸਹਿਸ ਤਵ ਨੈਣ ਨਨ ਨੈਣ ਹੈ ਤੋਇ ਕੋ ਸਹਸ ਮੂਰਤ ਨੰਨਾ ਇਕ ਤੋਹੀ। ਸ਼ਾਸਤਰ ਕਹਿੰਦੇ ਨੇ ਸਹਸਰ ਸੀਰਸ਼ਾ ਪੁਰਸ਼ਾਹ, ਸਹਸਰ ਸੀਰਸ਼ਾ ਪੁਰਸ਼ਾਹ ਸਹਸਰ ਅਕਸ਼, ਅੱਖਾਂ ਦੇ ਵਿੱਚ ਬੈਠਾ। ਸਹਸਰ ਸੀਰਸ਼ਾ ਪੁਰਸ਼ਾਹ ਸਹਸਰ ਅਕਸ਼ ਸਹ, ਇਹ ਰਿਗਵੇਦ ਅੰਦਰ ਇਹ ਪੁਰਸ਼ ਸੁਕਤਮ ਆਉਂਦਾ ਹੈ, ਜਿਹਦੇ ਚ ਵੀ ਇਹ ਵਰਣਨ ਕੀਤਾ ਗਿਆ। ਹਾਂ, ਤਾਂ ਇਹ ਹੈ ਅਨੁਭਵ ਪ੍ਰਕਾਸ਼, ਇਹ ਹੈ ਸਹੀ ਮਾਇਨੇ ਚ ਪ੍ਰਕਾਸ਼। I hope ਇਹਦੀ ਅੰਡਰਸਟੈਂਡਿੰਗ, ਇਹਦੀ ਸਮਝ ਆਈ ਹੋਵੇ। ਹਾਂ,
ਤੇ ਇਹੀ ਹੈ ਜੋਤ ਅਸਲੀ ਮੈਂ ਜਿਹੜੀ ਹੈ।
ਆ ਜਿਹੜੀ ਆ ਜੋਤ, ਆ ਜੋਤ ਆ ਜਿਹੜੀ ਆ, ਜਿਹਦੇ ਕਰਕੇ ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ।
ਸਭ
ਗੁਰਸਾਖੀ ਜੋਤ, ਜਿਹਨੇ ਸਾਖੀ ਨੂੰ ਅਨੁਭਵ ਕਰ ਲਿਆ, ਉਹਨੂੰ ਇਸ ਜੋਤ ਦਾ ਅਨੁਭਵ ਹੋਇਆ। ਦੇਖਦੀ ਨਹੀਂ, ਇਹ ਖੁਦ ਜੋਤ ਆ ਜਿਹੜੀ ਜਾਣਨ ਵਾਲੀ ਜੋਤ ਆ, ਜਿਹੜੇ ਪ੍ਰਕਾਸ਼, ਹੁਣ ਇਸ ਵੇਲੇ ਪ੍ਰਕਾਸ਼ਮਾਨ ਹੋ ਨਾ ਤੁਸੀਂ, ਤਾਂ ਮੈਂ ਆਹ ਪ੍ਰਕਾਸ਼ ਦੀ ਨਹੀਂ ਗੱਲ ਕਰ ਰਿਹਾ, ਉਹਨੇ ਜਾਣਨ ਦਾ ਪ੍ਰਕਾਸ਼ ਹੈ ਨਾ, ਉਹ ਜਿਹੜਾ ਹੈ ਉਹਨੂੰ ਗੁਰਸਾਖੀ ਜੋਤ ਪ੍ਰਗਟ ਹੋਏ। ਜਿਹਨੇ ਸਾਖੀ ਭਾਵ ਚ ਸਥਾਪਨਾ ਕਰ ਲਈ, ਉਹਦੇ ਅੰਦਰ ਉਹ ਨਿਜ ਸੱਤਾ ਪ੍ਰਗਟ ਹੋ ਗਈ। ਔਰ ਨਿਜ ਸੱਤਾ ਗਵਾਚੀ ਨਹੀਂ ਗਈ, ਇਸ ਵੇਲੇ ਵੀ ਆ। ਬਸ ਤੂੰ ਆਪਣੀ ਕਹਾਣੀ ਨੂੰ ਥੋੜਾ ਜਿਹਾ ਜੁਦਾ ਕਰ, ਆ ਬੈਠਾ ਰੱਬ, you without your story, ਆਪਣੀ ਕਹਾਣੀ ਨੂੰ ਥੋੜਾ ਜਿਹਾ ਇੱਧਰ ਕਰ, ਰੱਬ ਪ੍ਰਗਟ ਹੋਣ ਲਈ ਤਿਆਰ ਆ।